Verka ਦੇ ਵੱਲੋਂ ਲੱਸੀ ਅਤੇ ਖੀਰ ਦੇ ਰੇਟਾਂ ਤੇ ਮਾਤਰਾ ਦੇ ਵਿੱਚ ਵਾਧਾ ਕੀਤਾ ਗਿਆ ਹੈ। 30 ਰੁਪਏ ਦੇ ਵਿੱਚ ਮਿਲਣ ਵਾਲੀ ਲੱਸੀ ਹੁਣ ਲੋਕਾਂ ਨੂੰ 35 ਰੁਪਏ ਦੇ ਵਿੱਚ ਮਿਲੇਗੀ। ਪਹਿਲਾਂ 30 ਰੁਪਏ ਦੇ ਵਿੱਚ 800 ml ਲੱਸੀ ਮਿਲਦੀ ਸੀ, ਤਾਂ ਹੁਣ 35 ਰੁਪਏ ਦੇ ਵਿੱਚ 900 ml ਲੱਸੀ ਮਿਲੇਗੀ। ਉੱਥੇ ਹੀ 20 ਰੁਪਏ ਦੇ ਵਿੱਚ ਮਿਲਣ ਵਾਲੀ ਖੀਰ ਦੀ ਡੱਬੀ ਹੁਣ ਲੋਕਾਂ ਨੂੰ 25 ਰੁਪਏ ਦੇ ਵਿੱਚ ਮਿਲੇਗੀ। ਪਹਿਲਾਂ 20 ਰੁਪਏ ਦੇ ਵਿੱਚ 180 ਗ੍ਰਾਮ ਖੀਰ ਮਿਲਦੀ ਸੀ ਤੇ ਹੁਣ 25 ਰੁਪਏ ਦੇ ਵਿੱਚ 200 ਗ੍ਰਾਮ ਖੀਰ ਮਿਲੇਗੀ। ਤਾਂ Verka ਦੇ ਵੱਲੋਂ ਲੱਸੀ ਅਤੇ ਖੀਰ ਦੇ ਰੇਟਾਂ ਦੀ ਮਾਤਰਾ ਦੇ ਵਿੱਚ ਵਾਧਾ ਕੀਤਾ ਗਿਆ ਹੈ। 30 ਰੁਪਏ ਦੇ ਵਿੱਚ ਮਿਲਣ ਵਾਲੀ ਲੱਸੀ ਹੁਣ 35 ਰੁਪਏ ਵਿੱਚ ਮਿਲੇਗੀ, ਤਾਂ 20 ਰੁਪਏ ਦੇ ਵਿੱਚ ਮਿਲਣ ਵਾਲੀ ਖੀਰ ਦੀ ਡੱਬੀ ਹੁਣ 25 ਰੁਪਏ ਦੇ ਵਿੱਚ ਮਿਲੇਗੀ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਕਮਲਦੀਪ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਜੀ ਕਮਲ, ਤਾਂ Verka ਦੇ ਵੱਲੋਂ ਲੱਸੀ ਅਤੇ ਖੀਰ ਦੇ ਰੇਟਾਂ ਦੇ ਮਾਤਰਾ ਦੇ ਵਿੱਚ ਵਾਧਾ ਕੀਤਾ ਗਿਆ ਹੈ, ਕੀ ਹੈ ਹੋਰ ਜ਼ਿਆਦਾ ਜਾਣਕਾਰੀ?
ਬਿਲਕੁਲ ਜੋਤੀ, ਦੇਖੋ ਖਾਸ ਤੌਰ ਤੇ Verka ਵੱਲੋਂ ਜਿਹੜਾ ਕਹਿ ਸਕਦੇ ਆ ਲੱਸੀ ਅਤੇ ਖੀਰ ਦੇ ਰੇਟਾਂ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ, ਜੋ 30 ਰੁਪਏ ਦੇ ਵਿੱਚ ਲੱਸੀ ਦਾ ਇੱਕ ਪੈਕੇਟ ਮਿਲਦਾ ਸੀਗਾ, ਜੋ ਕਹਿ ਸਕਦੇ ਆ 800 ml ਦਾ ਸੀਗਾ, ਉਹ ਲੱਸੀ ਦਾ ਪੈਕੇਟ ਹੁਣ 35 ਰੁਪਏ ਦੇ ਵਿੱਚ ਮਿਲੇਗਾ ਅਤੇ 900 ml ਜਿਹੜੀ ਕਿ ਇਹ ਲੱਸੀ ਹੈ ਕਹਿ ਸਕਦੇ ਇਸ ਦੇ ਵਿੱਚ ਹੋਏਗੀ। ਉੱਥੇ ਦੂਸਰੇ ਪਾਸੇ ਜਿਹੜਾ ਖੀਰ ਦਾ ਹੈਗਾ ਉਹ ਵੀ ਰੇਟ ਦੇ ਵਿੱਚ ਜਿਹੜਾ ਕਿ ਵਾਧਾ ਕਰ ਦਿੱਤਾ ਗਿਆ। ਖੀਰ ਜੋ ਕਹਿ ਸਕਦੇ ਆ ਅੱਗੇ 20 ਰੁਪਏ ਦਾ ਇੱਕ ਜੋ ਡੱਬੀ ਸੀਗੀ ਜੋ 180 ਹੀ ਜੋ ਸਕਦੇ ਗ੍ਰਾਮ ਦੀ ਮਿਲਦੀ ਸੀਗੀ, ਉਹ ਜਿਹੜੀ ਹੁਣ 200 ਗ੍ਰਾਮ ਦੀ ਖੀਰ ਹੈ ਜਿਹੜੀ ਕਿ ਉਹ ਤਕਰੀਬਨ 25 ਰੁਪਏ ਦੇ ਵਿੱਚ ਮਿਲੇਗੀ। ਤਾਂ ਜਿੱਥੇ ਕਿਸੇ ਦੇ ਰੇਟ ਦੇ ਵਿੱਚ ਵਾਧਾ ਕੀਤਾ ਗਿਆ, ਉੱਥੇ ਮਾਤਰਾ ਜਿਹੜੀ ਕੁਆਂਟੀਟੀ ਆ ਉਸ ਦੇ ਵਿੱਚ ਵੀ ਵਾਧਾ ਜਿਹੜਾ ਕਿ Verka ਵੱਲੋਂ ਕੀਤਾ ਗਿਆ, ਕਿਉਂਕਿ ਜਿਹੜੀ ਪੈਕਿੰਗ ਆ ਉਹ ਪੈਕਿੰਗ ਥੋੜੀਆਂ ਵੱਡੀਆਂ ਕਰ ਦਿੱਤੀਆਂ ਗਈਆਂ ਨੇ। 100 ml ਜਿਹੜੀ ਲੱਸੀ ਆ ਉਹ ਵਧਾ ਦਿੱਤੀ ਗਈ ਹੈ, 20 ਗ੍ਰਾਮ ਜਿਹੜੀ ਖੀਰ ਹੈ ਉਹ ਵਧਾ ਦਿੱਤੀ ਗਈ ਆ ਅਤੇ ਇਹ ਜਿਹੜੀਆਂ ਕੀਮਤਾਂ ਨੇ ਇਹ ਅੱਜ ਤੋਂ ਹੀ ਲਾਗੂ ਹੋ ਚੁੱਕੀਆਂ। ਹਾਲਾਂਕਿ ਜਿਹੜਾ ਪੁਰਾਣਾ ਸਟਾਕ ਸੀਗਾ ਉਹ ਅੱਜ ਉਸੇ ਰੇਟ ਤੇ ਪੁਰਾਣੇ ਰੇਟ ਦੇ ਉੱਪਰ ਵਿਕ ਰਿਹਾ, ਪਰ ਕੱਲ ਸਵੇਰ ਤੋਂ ਜਿਹੜਾ ਕਿ ਨਵਾਂ ਸਟਾਕ ਜਦੋਂ ਕਿਸੇ ਦੇ ਮਾਰਕੀਟ ਦੇ ਵਿੱਚ ਆ ਜਾਏਗਾ ਤਾਂ ਨਵੇਂ ਰੇਟ ਦੇ ਉੱਪਰ ਜਿਹੜਾ ਕਿ ਨਵਾਂ ਸਟਾਕ ਹੈ ਉਹ ਵਿਕੇਗਾ, ਜਿਸ ਦੇ ਤਹਿਤ ਹੁਣ ਲੋਕਾਂ ਨੂੰ ਲੱਸੀ ਆ ਉਹ 35 ਰੁਪਏ ਦੀ ਖਰੀਦਣੀ ਪਏਗੀ ਇੱਕ ਪੈਕਟ ਜੋ 900 ml ਦਾ ਹੋਏਗਾ ਅਤੇ ਜੋ ਖੀਰ ਆ ਉਹ ਤਕਰੀਬਨ 25 ਰੁਪਏ ਦੀ 200 ਗ੍ਰਾਮ ਖਰੀਦਣੀ ਪਏਗੀ।
ਜੀ, ਤਾਂ ਜੋ ਜੇ ਵਧੇ ਹੋਏ ਰੇਟ ਨੇ ਉਹ ਜਦੋਂ ਇਹਨਾਂ ਦੇ ਜੋ ਪੈਕਿੰਗ ਦੇ ਵਿੱਚ ਜਦੋਂ ਚੇਂਜਸ ਆਏਗੇ ਉਦੋਂ ਲਾਗੂ ਹੋਣਗੇ ਜਾਂ ਅੱਜ ਰਾਤ ਦਾ ਕੋਈ ਹੈ ਇਸ ਦਾ ਜਾਣਕਾਰੀ ਕਿ ਕਦੋਂ ਲਾਗੂ ਹੋ ਰਹੇ ਨੇ?
ਨਵੇਂ ਰੇਟ ਨੇ, ਨਵੇਂ ਰੇਟ ਕਹਿ ਸਕਦੇ ਇੱਕ ਤਰੀਕੇ ਦੇ ਜ਼ਰੀਏ ਲਾਗੂ ਹੋ ਚੁੱਕੇ ਨੇ, ਕਿਉਂਕਿ ਜਿਹੜੇ ਨਵੀਂ ਪੈਕਿੰਗ ਆ ਉਹ ਬਣ ਚੁੱਕੀਆਂ ਨੇ। ਹਾਲਾਂਕਿ ਕਿਉਂਕਿ ਇਸ ਤੋਂ ਪਹਿਲਾਂ ਦੀਆਂ ਜਿਹੜੀਆਂ ਪੈਕਿੰਗਾਂ ਸੀਗੀਆਂ ਉਹ ਹਜੇ ਬਣ ਰਹੀਆਂ ਸੀਗੀਆਂ, ਤਾਂ ਇਸ ਕਰਕੇ ਇਹ ਉਹ ਜਿਹੜੀਆਂ ਪੁਰਾਣੀ ਪੈਕਿੰਗਾਂ ਦਾ ਸਟਾਕ ਸੀਗਾ ਉਹ ਮਾਰਕੀਟ ਦੇ ਵਿੱਚੋਂ ਪੂਰਾ ਫਿਨਿਸ਼ ਹੋ ਜਾਏਗਾ ਤੇ ਨਵਾਂ ਸਟਾਕ ਹੈ ਜਿਹੜਾ ਉਹ ਮਾਰਕੀਟ ਦੇ ਵਿੱਚ ਆ ਜਾਏਗਾ। ਉਸ ਤੋਂ ਬਾਅਦ ਹੀ ਕਹਿ ਸਕਦੇ ਇਹ ਰੇਟ ਨੇ ਜਿਹੜੇ ਮਾਰਕੀਟ ਦੇ ਵਿੱਚ ਵੀ ਦੇਖਣ ਨੂੰ ਮਿਲਣਗੇ। ਹਾਲਾਂਕਿ ਪ੍ਰਬੰਧਕੀ ਤੌਰ ਤੇ ਇਹ ਰੇਟ ਨੇ ਜਿਹੜੇ ਇਹਨਾਂ ਰੇਟਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਹੜਾ ਪ੍ਰਬੰਧਕੀ ਤੌਰ ਤੇ ਜਿਹੜੇ ਕਹਿ ਸਕਦੇ ਸਟਾਕ ਹੈ ਉਹ ਮਾਰਕੀਟ ਦੇ ਵਿੱਚ ਭੇਜਣਾ ਸ਼ੁਰੂ ਕਰ ਦਿੱਤਾ, ਪਰ ਕੱਲ ਸਵੇਰ ਤੱਕ ਜਿਹੜੀ ਕਿ ਹਰੇਕ ਦੁਕਾਨ ਦੇ ਉੱਪਰ ਹੀ ਇਹ ਰੇਟ ਦੇ ਹਿਸਾਬ ਦੇ ਨਾਲ ਜਿਹੜੀ ਕਿ ਲੱਸੀ ਅਤੇ ਖੀਰ ਆ ਉਹ ਮਿਲੇਗੀ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਕਮਲ ਜ਼ਿਆਦਾ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ Verka ਵੱਲੋਂ ਲੱਸੀ ਅਤੇ ਖੀਰ ਦੇ ਰੇਟਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ ਤੇ ਮਾਤਰਾ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਹੈ।